ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਜ਼ਿਸ਼ ਸਾਜ਼ਿਸ਼ ਕਰਤਾ ਹਾਏ ਹਾਏ,
ਹਾਏ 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 ਹਾਏ।
बाबा के सम्मान में
हम सब मैदान में,
बाबा के सम्मान में
हम सब मैदान में।
ਸੰਵਿਧਾਨ ਕੇ ਸਨਮਾਨ। ਹਾਜੀਪੁਰ ਅੱਡੇ ਤੇ ਬਾਬਾ ਸਾਹਿਬ ਦਾ ਸਟੈਚੂ ਲੱਗਾ ਹੈ, ਉਹਦੇ ਪੁਖਤਾ ਪ੍ਰਬ- ਪ੍ਰਬੰਧ, ਉਹਦੇ ਸਾਫ ਸਫਾਈ ਦੇ ਪ੍ਰਬੰਧ, ਆਲੇ ਦੁਆਲੇ ਜੋ ਕਾਰਾਂ ਖੜੀਆਂ ਹੋ ਜਾਂਦੀਆਂ ਜਾਂ ਕੋਈ ਵੀ ਹੈ, ਕੋਈ ਸ਼ਰਾਰਤੀ ਅਨਸਰ ਕਿਸੇ ਵੇਲੇ ਵੀ, ਕਿਸੇ ਟਾਈਮ ਵੀ ਸਾਡੇ ਮੁਕੇਰੀਆਂ ਵਾਲੇ ਸਟੈਚੂ ਤੇ ਛੇੜਛਾੜ ਕਰ ਸਕਦਾ, ਉਹਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ। ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਉਸ ਦੇ ਸਬੰਧ ਦੇ ਵਿੱਚ ਜੋ ਅੰਮ੍ਰਿਤਸਰ ਘਟਨਾ ਹੋਈ ਹੈ, ਉਸ ਦੇ ਸਬੰਧ ਦੇ ਵਿੱਚ ਅਸੀਂ ਮੁਕੇਰੀਆਂ ਦੇ ਵਿੱਚ ਰੋਸ ਮਾਰਚ ਕਰ ਰਹੇ ਹਾਂ। ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ।
ਪ੍ਰਧਾਨ ਮੁਕੇਰੀਆਂ। ਅੱਜ ਅਸੀਂ ਸਾਰੇ ਮੇਰੇ ਦਲਿਤ ਭਰਾ ਸਾਰੇ ਅੱਜ ਇਕੱਠੇ ਹੋਏ ਆ, ਕਿਉਂਕਿ ਕੱਲ ਦੀ ਜੋ ਘਟਨਾ ਆ ਅੰਮ੍ਰਿਤਸਰ, ਬਹੁਤ ਹੀ ਮੰਦਭਾਗੀ ਘਟਨਾ, ਮੈਂ ਕਹਿੰਦਾ ਬਹੁਤ ਹੀ ਮਾੜੀ ਘਟਨਾ ਹੋਈ ਹੈ, ਜੋ ਕਿ ਪੰਜਾਬ ਵਿੱਚ ਅੱਜ ਤੱਕ ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਕੋਈ ਇਦਾਂ ਦਾ ਕਦੀ ਕਦੀ ਅਟੈ- ਮਤਲਬ ਕਿ ਇਦਾਂ ਦਾ ਹਮਲਾ ਜੋ ਵੀ ਉਹਨਾਂ ਨੇ ਕੀਤਾ ਆ, ਤੋੜ ਭੱਜ ਕਦੀ ਨਹੀਂ ਹੋਈ ਸੀਗੀ। ਇਹ ਫਸਟ ਟਾਈਮ ਇਦਾਂ ਦਾ ਹੋਇਆ ਆ, ਜੋ ਕਿ ਮੈਂ ਕਹਿੰਦਾ ਆ ਕਿ ਦੇਖੋ, ਸਰਕਾਰ ਉੱਤੇ ਮੈਂ ਸਿੱਧੇ ਬਲੇਮ ਲਾਉਣਾ, ਪ੍ਰਸ਼ਾਸਨ ਉੱਤੇ, ਕਿ ਇੱਕ ਤੁਸੀਂ ਗਣਤੰਤਰ ਦਿਵਸ ਤੇ ਅਗਰ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਹਮਲਾ ਹੋ ਸਕਦਾ ਆ ਤਾਂ ਬਾਅਦ ਵਿੱਚ ਕੀ ਹੋਏਗਾ? ਤੇ ਇਹ ਬਹੁਤ ਜ਼ਰੂਰੀ ਹੈ। ਦੇਖੋ, ਇਹਨਾਂ ਦੇ ਟਾਈਮ ਵਿੱਚ ਹੀ ਸਿੱਧੂ ਮੂਸੇਵਾਲਾ ਸਟਾਰ ਇੱਕ ਉਹਨਾਂ ਦਾ ਹੋਇਆ, ਕਈ ਖਿਡਾਰੀ ਮਾਰੇ ਗਏ, ਤਾਂ ਹੁਣ ਇੱਕ ਆ ਵੀ ਇੱਕ ਸਾਨੂੰ ਦੇਖਣ ਨੂੰ ਮਿਲ ਗਈ ਜਿਹੜੀ ਚੀਜ਼ ਆਪਾਂ ਨਹੀਂ ਸੋਚੀ ਸੀਗੀ। ਤਾਂ ਮੈਂ ਇਹੀ ਕਹਿੰਦਾ ਆ, ਦੇਖੋ, ਜੋ ਵੀ ਹੈਗਾ ਆ, ਪ੍ਰਸ਼ਾਸਨ ਨੂੰ ਚਾਹੀਦਾ ਹੈ ਜਿਹੜਾ ਵੀ ਇਹਦੇ ਪਿੱਛੇ ਸਮਾਜ ਗਲਤ ਤੱਤਵ ਹੈਗੇ ਆ, ਉਹਨਾਂ ਦੇ ਬਣਦੀ ਕਾਰਵਾਈ ਜੋ ਕਰਨੀ ਚਾਹੀਦੀ ਹੈ।
ਪ੍ਰਧਾਨ ਜੀ ਔਰ ਪ੍ਰਧਾਨ ਜੀ, ਉਹਨੂੰ ਫੜ ਵੀ ਲਿਆ ਗਿਆ ਆ, ਪਰਚਾ ਵੀ ਦਰਜ ਹੋ ਚੁੱਕਿਆ। ਹੁਣ ਆਪਾਂ ਕੀ ਚਾਹੁੰਦੇ ਆ ਜੀ?
ਜੋ ਉਹਦੇ ਪਿੱਛੇ ਦੇਖੋ ਜੀ, ਉਹਨੇ ਇਕੱਲੇ ਨੇ ਨਹੀਂ ਕੀਤਾ। ਇੱਕ ਪੌੜੀ ਦੇਖੋ, ਸੀੜੀ ਕਿੱਡੀ ਵੱਡੀ ਆ, ਉਹ ਇਕੱਲਾ ਤਾਂ ਲੈ ਕੇ ਨਹੀਂ ਆ ਸਕਦਾ। ਕੋਈ ਨਾ ਕੋਈ ਉਹਦੇ ਨਾਲ ਸੀਗੇ ਬੰਦੇ ਜਿਹੜੇ ਉਹਨਾਂ ਚੜ੍ਹ ਕੇ ਉੱਤੇ ਗਿਆ ਆ, ਉਹਨੂੰ ਚੜਾਇਆ ਗਿਆ ਆ। ਮੈਂ ਕਹਿੰਦਾ ਜੋ ਵੀ ਉਹਦੇ ਨਾਲ ਹੈਗੇ ਆ, ਉਹਨੂੰ ਫੜਿਆ ਜਾਵੇ ਤੇ ਤਹਿ ਤੱਕ ਜਾਇਆ ਜਾਵੇ ਕਿ ਜੋ ਵੀ ਹੈਗਾ ਆ, ਅਗਰ ਰਾਜਨੀਤਿਕ ਕੋਈ ਹੈਗਾ ਆ, ਉਹਨੂੰ ਵੀ ਫੜਿਆ ਜਾਵੇ, ਜੋ ਵੀ ਸਮਾਜਿਕ ਤੱਤਵ ਜੋ ਗਲਤ ਹਰਕਤ ਕਰ ਰਿਹਾ, ਉਹਨੂੰ ਫੜਿਆ ਜਾਵੇ।
ਭਾਰਤ। ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਸੰਵਿਧਾਨ, ਜੈ ਮੂਲ ਨਿਵਾਸੀ। ਮੈਂ ਕਮਲ ਖੋਸਲਾ, ਪ੍ਰਧਾਨ doctor B R Ambedkar welfare mission Punjab ਅਤੇ ਰਾਸ਼ਟਰੀ ਅਧਿਅਕਸ਼ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨਲ ਟਰਸਟ ਰਜਿਸਟਰਡ ਭਾਰਤ। ਮੇਰੇ ਨਾਲ ਅੰਬੇਡਕਰ ਸੈਨਾ ਮੂਲ ਨਿਵਾਸੀ ਦੇ ਮੇਰੇ ਸਾਥੀ ਮਨਜੀਤ ਖਾਨਪੁਰ। ਅੱਜ ਬਹੁਤ ਸਾਰੇ ਸੱਜਣਾ ਨੇ ਸਾਡੇ ਨਾਲ ਮਿਲ ਕੇ ਕੱਲ ਜੋ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਦੇ ਨਾਲ ਇੱਕ ਸ਼ਰਾਰਤੀ ਅਨਸਰ ਦੁਆਰਾ ਭੰਨ ਤੋੜ ਕੀਤੀ ਗਈ, ਜੋ ਕਿ ਸਾਰੇ ਸਮਾਜ ਨੂੰ ਇਹ ਗੱਲ ਪਤਾ ਲੱਗੀ ਆ ਕਿ ਉਹ ਇਨਸਾਨ ਕੱਲਾ ਆਪਣੀ ਸੋਚ ਦਾ ਇਨਸਾਨ ਨਹੀਂ ਸੀ ਜਿਹਨੇ ਬਾਬਾ ਸਾਹਿਬ ਦੇ ਬੁੱਤ ਦਾ ਨੁਕਸਾਨ ਕੀਤਾ। ਉਹ ਕੁਝ ਇੱਕ ਐਸੀਆਂ ਤਾਕਤਾਂ ਦੇ ਬਹਿਕਾਵੇ ਵਿੱਚ ਆਇਆ ਹੋਇਆ ਇਨਸਾਨ ਸੀ, ਜਿਹੜੀਆਂ ਤਾਕਤਾਂ ਅੱਜ ਭੈ ਖਾ ਰਹੀਆਂ ਅੰਬੇਡਕਰ ਦੇ ਨਾਂ ਤੋਂ। ਉਹ ਤਾਕਤਾਂ ਸੰਸਦ ਦੇ ਵਿੱਚ ਬੋਲ ਰਹੀਆਂ ਸ਼ਰੇਆਮ ਕਿ ਫੈਸ਼ਨ ਹੋ ਗਿਆ ਅੰਬੇਡਕਰ, ਅੰਬੇਡਕਰ, ਅੰਬੇਡਕਰ। ਇਹ ਫੈਸ਼ਨ ਹੀ ਹੈ। ਜੇ ਫੈਸ਼ਨ ਆ ਤੇ ਫਿਰ ਤੁਹਾਨੂੰ ਡਰ ਕਿਉਂ ਲੱਗਦਾ ਅੰਬੇਡਕਰ ਦੇ ਨਾਂ ਤੋਂ? ਤੁਸੀਂ ਇਹੋ ਜਿਹੇ ਅਨਸਰਾਂ ਨੂੰ ਬਹਿਕਾ ਕੇ ਕਿਉਂ ਭੇਜਦੇ ਹੋ? ਕਿਉਂ ਇਹ ਸ਼ਰਾਰਤਾਂ ਕਰਾਉਂਦੇ ਹੋ? ਅੰਬੇਡਕਰ ਇੱਕ ਨਾਂ ਨਹੀਂ, ਅੰਬੇਡਕਰ ਇੱਕ ਇਨਸਾਨ ਨਹੀਂ, ਅੰਬੇਡਕਰ ਇੱਕ ਸੋਚ ਹੈ, ਅੰਬੇਡਕਰ ਇੱਕ ਫਲਸਫਾ ਹੈ। ਔਰ ਅੱਜ ਉਹ ਫਲਸਫਾ ਸਮਾਜ ਦੇ ਅੰਦਰ ਜਿੰਨੀਆਂ ਮਾੜੀਆਂ ਸੋਚਾਂ, ਜਿੰਨੇ ਧਰਮ ਪ੍ਰਸਤ, ਫਿਰਕਾ ਪ੍ਰਸਤ ਲੋਕ ਆ, ਉਹਨਾਂ ਨੂੰ ਸੁਪਰੈਸ ਕਰਨ ਵਾਲੀ ਸੋਚ ਆ, ਔਰ ਇਹ ਸੋਚ ਹੁਣ ਸਾਰਿਆਂ ਤੇ ਭਾਰੀ ਪੈ ਰਹੀ ਆ। ਇਸ ਕਰਕੇ ਇਹ ਲੋਕ ਡਰ ਰਹੇ ਆ ਕਿ ਅੰਬੇਡਕਰ ਦੇ ਨਾਂ ਨੂੰ ਇਸ ਦੁਨੀਆ ਤੋਂ ਕਿੱਦਾਂ ਮਿਟਾਇਆ ਜਾਏ। ਹੁਣ ਇਹ ਨਾਂ ਮਿਟਣਾ ਨਹੀਂ, ਕਿਉਂਕਿ ਅੰਬੇਡਕਰ ਨੇ ਉਹ ਗ੍ਰੰਥ ਭਾਰਤ ਨੂੰ ਦੇ ਦਿੱਤਾ ਜਿਹੜਾ ਗ੍ਰੰਥ ਅੱਜ ਬਹੁਤ ਸਾਰੀਆਂ ਸਦੀਆਂ ਤੱਕ, ਕਿਉਂਕਿ ਪੰਜ ਪੰਜ ਹਜ਼ਾਰ ਸਾਲ ਅਸੀਂ ਸੰਤਾਪ ਝੱਲਿਆ, ਅਸੀਂ ਜ਼ੁਲਮ ਝੱਲਿਆ, ਪਰ ਮੈਂ ਸਮਝਦਾ ਕਿ ਹੁਣ ਉਹ ਸੋਚ ਨਵੀਂ ਸੋਚ ਆ ਗਈ ਹੈ। ਅੰਬੇਡਕਰ ਜੀ ਦੀ ਸੋਚ ਇੱਕ ਇੱਕ ਦਿਲ ਦੇ ਅੰਦਰ ਵਸ ਗਈ ਹੈ। ਇਸ ਕਰਕੇ ਕੱਲ ਜੋ ਹੋਇਆ, ਇਹ ਅਪਮਾਨ ਜਿਹੜਾ ਇਹ ਸਹਿਣ ਨਹੀਂ ਕੀਤਾ ਜਾਏਗਾ। ਮੈਂ ਇਹ ਉਹਨਾਂ ਤਾਕਤਾਂ ਨੂੰ ਚੇਤਾਵਨੀ ਦਿੰਦਾ ਕਿ ਤੁਸੀਂ ਅਲਗਾਓਵਾਦੀ ਲੋਕ, ਤੁਸੀਂ ਫਿਰਕਾ ਪ੍ਰਸਤ ਲੋਕ ਬਾਜ ਆ ਜਾਓ, ਨਹੀਂ ਤੇ ਜਿਹੜਾ ਦਲਿਤ ਸਮਾਜ ਆ, ਜਿਹੜਾ ਪਿਛੜਿਆ ਸਮਾਜ ਆ, ਜਿਹੜੀਆਂ ਘੱਟ ਗਿਣਤੀਆਂ ਨੇ, ਉਹ ਇਕੱਠੇ ਹੋ ਕੇ ਦਿੱਲੀ ਦੇ ਤਖਤ ਨੂੰ ਪਲਟਾ ਕੇ ਰੱਖ ਦੇਣਗੇ। ਔਰ ਅੱਜ ਇਹ ਤਾਕਤਾਂ ਜਿਹੜੀਆਂ, ਇਹ ਇਨਸਾਨ ਜਿਹੜੇ ਇਕੱਠੇ ਹੋਏ ਨੇ, ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ ਇਕੱਤਰਿਤ ਹੋਏ ਨੇ, ਇਹਨਾਂ ਲੋਕਾਂ ਨੇ ਦਿੱਲੀ ਦਾ ਤਖਤਾ ਪਲਟ ਕਰਨਾ ਹੈ। ਕਿਉਂਕਿ
ਅੰਮ੍ਰਿਤਸਰ ਅੰਮ੍ਰਿਤਸਰ ਦੇ ਵਿੱਚ ਕੱਲ ਬੰਦ ਦੀ ਕਾਲ ਦਿੱਤੀ ਗਈ ਹੈ, ਕੀ ਆਪਣੇ ਵੱਲੋਂ ਕੋਈ ਸਮਰਥਨ ਦਿੱਤਾ ਜਾ ਰਿਹਾ? ਕੱਲ ਕੁਛ ਏਦਾਂ ਦਾ ਪ੍ਰੋਗਰਾਮ ਹੈ?
ਅਜੇ ਸਾਨੂੰ ਬਿਲਕੁਲ ਅੰਮ੍ਰਿਤਸਰ ਬੰਦ ਦਾ ਹੀ ਸੱਦਾ ਆਇਆ ਸੀ, ਇਸ ਕਰਕੇ ਅਸੀਂ ਮੁਕੇਰੀਆਂ ਬੰਦ ਦੀ ਅਜੇ ਕੋਈ ਕਾਲ ਨਹੀਂ ਦਿੱਤੀ।
ਹੁਣ ਕੀ ਐਕਸ਼ਨ ਕਰਨ ਜਾ ਰਹੇ ਹੋ ਤੁਸੀਂ?
ਹੁਣ ਅਸੀਂ ਇੱਥੋਂ ਚੱਲਾਂਗੇ, ਜਾ ਕੇ ਪੂਰੇ ਬਾਜ਼ਾਰ 'ਚ ਇਹ ਮੁੱਦਾ ਅਸੀਂ ਦੱਸਾਂਗੇ ਲੋਕਾਂ ਨੂੰ, ਔਰ ਜਿਹੜਾ ਹਸਪੀਟਲ ਚੌਂਕ ਆ ਉੱਥੇ ਜਾ ਕੇ ਜਿਹੜੀਆਂ ਸਮਾਜ ਵਿਰੋਧੀ, ਅੰਬੇਡਕਰ ਵਿਰੋਧੀ ਤਾਕਤਾਂ ਆ, ਉਹਨਾਂ ਦਾ ਪੁਤਲਾ ਫੂਕ।